ਕੈਸਾ ਉਹਨਾਂ ਦਾ ਜੀਵਨ ਸੀ। ਕੁਝ ਹੀ ਦੇਰ ਬਾਅਦ ਉਸ ਬ੍ਰਾਹਮਣ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਸੱਚ ਹੀ ਧਨੁਸ਼ਧਾਰੀ ਸ਼੍ਰੀ ਰਾਮ ਜੀ ਬੈਠੇ ਹੋਣ। ਇਹ ਦੇਖ ਕੇ ਉਹ ਬੜਾ ਹੈਰਾਨ ਹੋਇਆ। ਰਾਮਚੰਦਰ ਜੀ ਭੀਲਣੀ ਦੇ ਬੇਰ ਖਾ ਰਹੇ ਸਨ। ਇਹ ਦੇਖ ਕੇ ਉਸ ਦੀ ਜ਼ੁਬਾਨੋਂ ਇੱਕਦਮ ਅਚਰਜਤਾ ਨਾਲ ਨਿਕਲਿਆ, ਰਾਮ ਰਾਮ, ਹੇ ਰਾਮ। ਭਗਤ ਜੀ ਨੇ ਜੋੜਾ ਤਿਆਰ ਕੀਤਾ ਤੇ ਆਖਿਆ, ਲਓ ਪੰਡਤ ਜੀ, ਇਹ ਹੈ ਤੁਹਾਡਾ ਜੋੜਾ, ਪਾ ਕੇ ਦੇਖੋ, ਹੋਰ ਤਾਂ ਨਹੀਂ ਠੀਕ ਕਰਨਾ, ਇਹ ਦੱਸ ਦਿਓ। ਬ੍ਰਾਹਮਣ ਦੀ ਸੁਰਤ ਹੁਣ ਥੋੜੀ ਠੀਕ ਹੋ ਗਈ। ਉਸਨੇ ਜੋੜਾ ਪੈਰੀਂ ਪਾਇਆ, ਦੋ ਪੈਸੇ ਸੁੱਟ ਕੇ ਭੱਜ ਗਿਆ। ਉਹ ਬ੍ਰਾਹਮਣ ਸੀ ਤੇ ਉਸ ਨੂੰ ਆਪਣੇ ਬ੍ਰਾਹਮਣ ਪੁਣੇ ਦਾ ਬੜਾ ਹੰਕਾਰ ਸੀ। ਉਸ ਦੇ ਜਾਣ ਪਿੱਛੋਂ ਉਸ ਦੇ ਮਨ ਦੀ ਦਸ਼ਾ ਨੂੰ ਅਨੁਭਵ ਕਰਕੇ ਭਗਤ ਰਵਿਦਾਸ ਜੀ ਨੇ ਇੱਕ ਬਚਨ ਕੀਤਾ ਕਿ ਮੇਰੀ ਦੇਹ ਤੈਨੂੰ ਕੁਝ ਪਤਾ ਨਹੀਂ ਲੱਗਦਾ, ਆਪਣਾ ਪਹਿਰਾਵਾ ਤੇ ਆਪਣੇ ਆਪ ਨੂੰ ਸੁੰਦਰ ਦੇਖ ਕੇ ਤੂੰ ਬੜੀ ਹੰਕਾਰ ਕਰ ਰਹੀ ਹੈ। ਇਹ ਹੰਕਾਰ ਠੀਕ ਨਹੀਂ। ਹੰਕਾਰੀ ਆਤਮਾ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਤੇਰੀ ਤਾਂ ਧੌਣ ਉੱਤੇ ਕਾਂ ਲਾਉਂਦਾ ਏ, ਭਾਵੇਂ ਕਿ ਜਮਦੂਤ ਸਿਰ ਤੇ ਖਲੋਤਾ ਏ, ਅਕਾਲ ਦਾ ਹੁਕਮ ਸੁਣਨ ਨੂੰ ਤਿਆਰ ਏ। ਇਹ ਪਾਗਲ ਦੇਹ ਤੇ ਆਤਮਾ ਬੜਾ ਹੰਕਾਰ ਕਰਦੀ ਏ, ਪਰ ਕਦੇ ਕਿਸੇ ਨੇ ਦੇਖਿਆ ਕਿ ਭਾਦਰੋਂ ਦੇ ਮਹੀਨੇ ਵਿੱਚ ਖੁੰਬਾਂ ਉੱਗਦੀਆਂ ਹੋਣ? ਪਰ ਉੱਗਣ ਦੀ ਕਾਹਲ ਨਾਲੋਂ ਨਾਸ਼ ਹੋਣ ਦੀ ਬਹੁਤ ਕਾਹਲ ਹੁੰਦੀ ਹੈ। ਭਾਵ ਕਿ ਜੀਵ ਖੁੰਬ ਵਾਂਗ ਹੈ, ਪਤਾ ਨਹੀਂ ਕਦੋਂ ਇਸ ਨੇ ਨਾਸ਼ ਹੋ ਜਾਣਾ। ਇਸ ਲਈ ਹੰਕਾਰ ਵਾਲਾ ਜੀਵ ਉਸ ਜੰਗਲ ਦੇ ਹਿਰਨ ਵਰਗਾ ਹੈ ਜਿਸ ਨੇ ਇਹ ਭੇਦ ਪਾਇਆ ਕਿ ਕਸਤੂਰੀ ਤਾਂ ਉਸ ਦੇ ਕੋਲ ਹੀ ਹੈ, ਪਰ ਲੱਭਦਾ ਉਹ ਬਾਹਰ ਫਿਰਦਾ ਹੈ, ਕਿਉਂਕਿ ਉਸ ਨੂੰ ਸੁਗੰਧੀ ਬਾਹਰੋਂ ਆਉਂਦੀ ਪ੍ਰਤੀਤ ਹੁੰਦੀ ਹੈ। ਐਸੇ ਤਰ੍ਹਾਂ ਜਿਹੜਾ ਆਪਣੇ ਤਨ ਦਾ ਵਿਚਾਰ ਕਰੇ, ਇਹ ਕੀ ਏ, ਕੈਸੇ ਆਇਆ, ਕੈਸੇ ਕਰੇਗਾ, ਤੇ ਉਹ ਪੁਰਸ਼ ਨੂੰ ਕਦੇ ਵੀ ਜਮ ਖੁਆਰ ਨਹੀਂ ਕਰਦਾ। ਉਹ ਭਗਤੀ ਵਿੱਚ ਲੀਨ ਹੋ ਜਾਂਦਾ ਏ ਤੇ ਉਹ ਨਰਕਾਂ ਦਾ ਭਾਗੀ ਨਹੀਂ ਬਣਦਾ ਤੇ ਆਪਣਾ ਜਨਮ ਸੁਧਾਰ ਲੈਂਦਾ ਏ। ਆਮ ਤੌਰ ਤੇ ਜੀਵ ਹੈ ਜਿਹੜਾ ਉਹ ਆਪਣੇ ਤਨ ਦਾ ਹੰਕਾਰ ਕਰਦਾ ਏ, ਨਾਲੇ ਉਹ ਆਪਣੀ ਸੁੰਦਰ ਇਸਤਰੀ, ਕਮਾਊ ਪੁੱਤਰ ਜਾਂ ਰਿਸ਼ਤੇਦਾਰਾਂ ਦਾ ਹੰਕਾਰ ਕਰਦਾ ਏ, ਪਰ ਇਹ ਨਹੀਂ ਜਾਣਦਾ ਇਹ ਸਾਰੇ ਦੇ ਸਾਰੇ ਸਾਥ ਚੱਲਣ ਵਾਲੇ ਨੇ।